Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਕੁਝ ਖੁਲਾਸੇ ਜੋ ਕੀਤੇ ਨੇ, ਬੜੇ ਖਾਸ ਕਿੰਤੂ ਕੁਐਸਚਨ ਉਠਾਏ ਨੇ ਡਾ ਮੇਹਰ ਮਾਣਕ ਹੋਰਾਂ ਨੇ। ਪੰਜਾਬ ਜੋ ਖੁਸ਼ਹਾਲ ਤੋਂ ਮੰਦਹਾਲ ਕਿਉਂ ਹੋ ਰਿਹਾ? ਪੰਜਾਬ ਦਾ ਸ਼ਹਿਰੀ ਤੇ ਪੇਂਡੂ ਪੱਖ ਬੇਚੈਨ ਕਿਉਂ ਹੈ? ਪੰਜਾਬ ਦੇ ਸ਼ਬਦਿਕ ਅਰਥ ਡੂੰਘੇ ਨੇ, ਲੰਮਾ ਇਤਿਹਾਸ ਹੈ, ਭੂਗੋਲਿਕ ਅਤੇ ਆਰਥਿਕ ਸਮਾਜਿਕ ਤਾਣੇ ਬਾਣੇ ਦਾ ਵਰਤਾਰਾ ਇਨ੍ਹਾਂ ਸ਼ਬਦਾਂ 'ਚ ਛੁਪਿਆ। ਪੰਜਾਬ ਫਾਰਸੀ ਦੇ ਲਫ਼ਜ਼ ਪੰਜ ਅਤੇ ਆਬ ਤੋਂ ਰਲ ਕੇ ਬਣਿਆ ਹੋਇਆ, ਪੰਜ ਆਬਾਂ ਦੀ ਧਰਤੀ। ਕਦੇ ਪੰਜ ਦਰਿਆ ਸੀ ਸਾਡੜੇ, ਇਹਨੂੰ ਤਾਂਹੀਓ ਕਹਿਣ ਪੰਜਾਬ। ਅੱਜ ਢਾਈ ਪੱਲੇ ਰਹਿ ਗਏ ਜਿਹੜੇ ਸੁੱਕ ਕੇ ਬਣ ਗਏ ਢਾਬ। ਢਾਬਾਂ ਵੀ ਸੋਹਣੀਆਂ ਹੁੰਦੀਆਂ ਨੇ, ਗੰਧਲੀਆਂ ਨਹੀਂ ਹੁੰਦੀਆਂ, ਪਰ ਇਹ ਜਿਹੜੇ ਪੰਜਾਬ ਦੇ ਢਾਬ ਨੇ ਉਹ ਵੀ ਗੰਧਲੇ ਹੋ ਗਏ ਨੇ। ਤੇ 1947 ਦੀ ਵੰਡ ਤੋਂ ਬਾਅਦ ਭਾਰਤੀ ਪੰਜਾਬ ਦੇ ਪੱਛਮ ਦੇ ਵਿੱਚ ਇਸ ਦਾ ਬਾਰਡਰ ਤਕਰੀਬਨ ਪੱਛਮੀ ਪੰਜਾਬ ਪਾਕਿਸਤਾਨ ਨਾਲ ਲੱਗਦਾ, ਜਿਸ ਦਾ ਖੇਤਰਫਲ 50,000 5,03,620 ਵਰਗ ਕਿਲੋਮੀਟਰ ਦਾ ਹੈ ਤੇ ਭਾਰਤ ਵਿੱਚ ਇਸ ਦਾ 1.53% ਖੇਤਰ ਵਸਿਆ ਹੋਇਆ। 1947 ਤੋਂ ਬਾਅਦ ਵੀ ਭਾਵੇਂ ਇਸ ਦੀ ਵੰਡ ਹੁੰਦੀ ਰਹੀ, ਫਿਰ ਵੀ ਭਾਰਤ ਦਾ 20ਵਾਂ ਵੱਡਾ ਸੂਬਾ ਹੈ ਪੰਜਾਬ, ਜਿਸ ਦੀ 62.52% ਆਬਾਦੀ ਪਿੰਡਾਂ ਦੇ ਵਿੱਚ ਰਹਿੰਦੀ ਹੈ, ਯਾਨੀ 62.5% ਲੋਕ ਪੇਂਡੂ ਨੇ ਪੰਜਾਬ ਦੇ, ਜਿਨ੍ਹਾਂ ਦਾ ਮੁੱਖ ਕਿੱਤਾ ਖੇਤੀਬਾੜੀ ਹੈ। ਭਾਰਤ ਦੀ ਵੰਡ ਤੋਂ ਬਾਅਦ, ਦੇਸ਼ ਦੀ ਵੰਡ ਤੋਂ ਬਾਅਦ ਭੁੱਖਮਰੀ ਮੁੱਖ ਸਮੱਸਿਆ ਬਣੀ, ਉਸ ਨਾਲ ਨਜਿੱਠਣਾ ਜ਼ਰੂਰੀ ਸੀ। ਜ਼ਮੀਨੀ ਸੁਧਾਰਾਂ ਦੀ ਮੁਹਿੰਮ ਤੋਂ ਬਾਅਦ ਇਸ ਸਮੱਸਿਆ ਨਾਲ ਨਜਿੱਠਣ ਲਈ ਸਰਕਾਰ ਨੇ ਫੂਡ ਫਾਊਂਡੇਸ਼ਨ ਦਾ ਪ੍ਰੋਜੈਕਟ ਲਾਗੂ ਕਰਦਿਆਂ 1960 ਦੇ ਵਿੱਚ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਕਰਾਈ। ਹਰੀ ਕ੍ਰਾਂਤੀ ਲਈ ਚੁਣੇ ਕੁਝ ਖੇਤਰਾਂ ਦੇ ਵਿੱਚੋਂ ਪੰਜਾਬ ਇੱਕ ਸੀ। ਪੰਜਾਬ ਦੇ ਵਿੱਚ ਨਵੇਂ ਬੀਜ, ਖਾਦਾਂ, ਮਸ਼ੀਨਰੀ ਤਕਨੀਕਾਂ ਦੀ ਵਰਤੋਂ ਕਰਕੇ ਭਾਰਤ ਨੂੰ ਦੂਜੇ ਦੇਸ਼ਾਂ ਦੀ ਨਿਰਭਰਤਾ, ਅੰਨ ਦੀ ਕਮੀ ਚੋਂ ਕੱਢਣ ਲਈ ਪੰਜਾਬ ਨੇ ਅਹਿਮ ਭੂਮਿਕਾ ਨਿਭਾਈ। ਅੱਜ ਪੰਜਾਬ ਭਾਰਤ ਦੀ 15 ਤੋਂ 20% ਕਣਕ ਤੇ 12% ਚੌਲ ਤੇ 5% ਕਪਾਹ ਪੈਦਾ ਕਰਦਾ ਹੈ। ਹਾਲਾਂਕਿ ਅੰਕੜੇ ਮੇਰੇ ਖਿਆਲ ਇਸ ਤੋਂ ਵੱਧ ਵੀ ਹੋ ਸਕਦੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਖੇਤੀ ਦੇ ਇਸ ਵਿਕਾਸ ਮਾਡਲ ਨੂੰ ਪੈਦਾਵਾਰ ਦੇ ਵਿੱਚ ਬੇਹੱਦ ਵਧਾਇਆ ਗਿਆ, ਵਾਧਾ ਕੀਤਾ ਗਿਆ, ਕੁਝ ਦੇਰ ਲਈ ਮੁਨਾਫੇ ਵੀ ਵਧੇ, ਪਰ ਖੇਤੀ ਦੇ ਇਸ ਵਿਕਾਸ ਮਾਡਲ ਨੇ ਪਿਛਲੇ ਤਕਰੀਬਨ 30 ਸਾਲਾਂ ਦੇ ਸਮੇਂ ਤੋਂ ਆਪਣੇ ਮਾਰੂ ਪ੍ਰਭਾਵ ਦਿਖਾਉਣੇ ਸ਼ੁਰੂ ਕੀਤੇ ਨੇ। ਪੰਜਾਬ ਦੇ ਪਾਣੀ ਜਿਸ ਕਾਰਨ ਇਸ ਦੀ ਸਰਦਾਰੀ ਸੀ, ਉਹ ਮਨੁੱਖੀ ਪਹੁੰਚ ਤੋਂ ਦੂਰ ਹੋ ਗਿਆ। ਪੰਜਾਬ ਦਾ ਪਾਣੀ ਪਤਾਲੀਂ ਜਾ ਵੜਿਆ। ਅੱਜ ਪੰਜਾਬ ਦੇ ਵਿੱਚ 14.5 ਲੱਖ ਤੋਂ ਵੱਧ ਟਿਊਬਵੈੱਲ ਨੇ।
ਤੇ ਜਿਸ ਕਾਰਨ ਪੰਜਾਬ ਦੇ ਕੁੱਲ 150 ਬਲਾਕਾਂ ਦੇ ਵਿੱਚੋਂ 140 ਬਲਾਕ ਉਹ ਨੇ ਜਿਨ੍ਹਾਂ ਨੂੰ ਸਰਕਾਰ ਨੇ ਡਾਰਕ ਜ਼ੋਨ ਵਾਲੀ ਸੂਚੀ 'ਚ ਪਾਇਆ ਹੋਇਆ। ਹਰ ਸਾਲ ਪੰਜਾਬ ਦਾ ਪਾਣੀ 1 ਮੀਟਰ ਹੋਰ ਥੱਲੇ ਚਲਾ ਜਾਂਦਾ। Central Board of Ground Water ਮੁਤਾਬਕ 2039 ਦੇ ਵਿੱਚ ਪਾਣੀ ਪੰਜਾਬ ਦੇ ਵਿੱਚ 1000 ਫੁੱਟ ਡੂੰਘਾ ਹੋ ਜਾਵੇਗਾ, ਮਸਲਨ ਪੰਜਾਬ ਰੇਗਿਸਤਾਨ ਬਣ ਜਾਏਗਾ। ਜਿਸ ਮੁਤੱਲਕ ਇਸ ਤੋਂ ਇਲਾਵਾ ਧਰਤੀ ਹੇਠਲਾ ਤੇ ਧਰਤੀ 'ਤੇ ਵਗਦਾ ਪਾਣੀ, ਮਿੱਟੀ, ਹਵਾ ਗੰਧਲੇ ਹੋ ਚੁੱਕੇ ਨੇ। ਇਸ ਮਸਲੇ ਨੂੰ ਤਵੱਜੋ ਦੇਣ ਵੱਲ ਕੋਈ ਕੋਸ਼ਿਸ਼ ਨਹੀਂ ਹੋ ਰਹੀ। ਥੋੜ੍ਹਾ ਬਹੁਤਾ ਹੋ ਰਿਹਾ ਪਰ ਪ੍ਰੈਕਟੀਕਲ ਨਹੀਂ ਆ। ਮੰਡੀ ਦੇ ਵਿੱਚ ਮੁਨਾਫੇ ਦੇ ਚੱਕਰਵਿਊ ਦੇ ਵਿੱਚ ਪਈ ਕਿਸਾਨੀ ਕਾਰਨ ਪੰਜਾਬ ਦੇ ਵਿੱਚ ਹਰ ਸਾਲ ਝੋਨੇ ਹੇਠ ਰਕਬਾ ਵੱਧ ਰਿਹਾ। ਕੁੱਲ 32 ਲੱਖ ਹੈਕਟਰ ਤੱਕ ਇਹ ਝੋਨੇ ਹੇਠ ਰਕਬਾ ਪੁੱਜ ਗਿਆ। ਉਤਪਾਦਨ ਭਾਵੇਂ ਜ਼ੋਰਾਂ 'ਤੇ ਹੈ, ਪਰ ਝੋਨੇ ਦੀ ਫਸਲ ਮੰਡੀਆਂ 'ਚ ਰੁਲਦੀ ਹੈ। ਪੈਦਾਵਾਰ ਤੇ ਕਿਸਾਨੀ ਦੀ ਹੋ ਰਹੀ ਦੁਰਦਸ਼ਾ ਹੁਣ ਕਿਸੇ ਤੋਂ ਛੁਪੀ ਨਹੀਂ। ਭਾਰਤ ਬਾਹਰਲੇ ਦੇਸ਼ਾਂ ਤੋਂ 1.5 ਲੱਖ ਕਰੋੜ ਦੀਆਂ ਦਾਲਾਂ ਤੇ ਇੰਨੇ ਹੀ ਮੁੱਲ ਦੇ ਤੇਲ ਬੀਜ ਮੰਗਵਾ ਰਿਹਾ ਹੈ, ਜਦੋਂ ਕਿ ਸਭ ਕੁਝ ਇੱਥੇ ਪੈਦਾ ਹੋ ਸਕਦਾ ਹੈ। ਅਜਿਹੀ ਸੂਰਤ ਵਿੱਚ ਬਦਲਵੀਆਂ ਫਸਲਾਂ ਜਿਵੇਂ ਕਿ ਦਾਲਾਂ, ਤੇਲ ਬੀਜ ਆਦਿ ਨੂੰ ਪ੍ਰਫੁੱਲਤ ਕਰਨ ਦੀ ਲੋੜ ਹੈ। ਇਹਨਾਂ ਫਸਲਾਂ ਨੂੰ ਪ੍ਰਫੁੱਲਤ ਕਰਨ ਲਈ MSP ਦੀ ਖਰੀਦ ਦਾ ਵਿਸਤਾਰ, ਵੰਨ ਸੁਵੰਨਤਾ ਤੇ ਸਿਹਤਮੰਦ ਖੇਤੀ ਅਮਲਾਂ ਨੂੰ ਹੁਲਾਰਾ ਦੇਣ ਲਈ ਕਦਮ ਪੁੱਟਣੇ ਜ਼ਰੂਰੀ ਨੇ। ਕੋਲਡ ਸਟੋਰਜ਼, ਵੇਅਰ ਹਾਊਸਿੰਗ, ਪ੍ਰੋਸੈਸਿੰਗ ਯੂਨਿਟਾਂ ਤੇ ਆਵਾਜਾਈ ਸਿਸਟਮ ਦੇ ਵਿੱਚ ਸਰਕਾਰੀ ਨਿਵੇਸ਼ ਦੀ ਜ਼ਰੂਰਤ ਹੈ, ਜਿਸ ਨਾਲ ਪੇਂਡੂ ਖੇਤਰ ਦੇ ਵਿੱਚ ਵਧੀਆ ਰੁਜ਼ਗਾਰ ਵਧੇ। ਇਸ ਨਾਲ ਆਮਦਨ ਦੇ ਨਵੇਂ ਰਾਹ ਖੁੱਲ੍ਹਣ, ਇਸ ਨਾਲ ਪ੍ਰਵਾਸ ਨੂੰ ਵੀ ਠੱਲ੍ਹ ਪਵੇ। ਪੰਜਾਬ ਉਹ ਸੂਬਾ ਹੈ ਜਿੱਥੇ ਜ਼ਿਆਦਾਤਰ ਦਰਮਿਆਨੀ ਤੇ ਛੋਟੀ ਕਿਸਾਨੀ ਹੈ, ਜੋ ਟੁੱਟ ਰਹੀ ਹੈ, ਬੇਯਕੀਨੀ ਵੱਧ ਰਹੀ ਹੈ। ਦਿਨ ਬ ਦਿਨ ਵੱਧ ਰਹੀਆਂ ਲਾਗਤਾਂ ਤੇ ਮੁਨਾਫੇ ਦੇ ਵਿੱਚ ਆਈ ਤੇਜ਼ੀ ਨਾਲ ਗਿਰਾਵਟ ਕਾਰਨ ਖੇਤੀ ਪਹਿਲਾਂ ਹੀ ਘਾਟੇ ਦਾ ਸੌਦਾ ਸਿੱਧ ਹੋਣ ਕਰਕੇ ਸਮੁੱਚਾ ਅਰਥਚਾਰਾ ਮੰਦੇ ਦੀ ਲਪੇਟ 'ਚ ਹੈ। ਕਰਜ਼ਦਾਰੀ ਦੇ ਬੋਝ ਤੇ ਮਾਨਸਿਕ ਦਬਾਅ ਕਾਰਨ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਵੱਲ ਨੂੰ ਜਾ ਰਹੇ ਨੇ। ਇਹ ਰੁਝਾਨ ਖੁਦਕੁਸ਼ੀਆਂ ਦਾ 1990 'ਚ ਸ਼ੁਰੂ ਹੁੰਦਾ ਹੈ, ਜੋ ਰੁਕਣ ਦਾ ਨਾਂ ਨਹੀਂ ਲੈ ਰਿਹਾ, ਬਲਕਿ ਹੋਰ ਤੇਜ਼ ਹੋ ਗਿਆ। ਤੇ ਪ੍ਰਸਿੱਧ ਸਮਾਜ ਵਿਗਿਆਨੀ ਟੌਮ ਬਰਾਸ ਦੇ ਅਨੁਸਾਰ ਸਰਕਾਰ ਜਾਣਬੁੱਝ ਕੇ ਸਹੀ ਤੱਥ ਪੇਸ਼ ਨਹੀਂ ਕਰ ਰਹੀ। ਸਰਕਾਰ ਨੇ ਆਪਣੀ ਰਿਪੋਰਟ ਦੇ ਵਿੱਚ ਦੱਸਿਆ ਕਿ 1991 ਤੋਂ ਸਾਲ 2000 ਤੱਕ 10 ਸਾਲਾਂ 'ਚ 3100 ਬੰਦੇ ਸੁਸਾਈਡ ਕਰ ਗਏ ਨੇ। ਸਾਲ 2000 ਤੋਂ ਲੈ ਕੇ 2015, 5 ਸਾਲਾਂ ਤੱਕ 16,661 ਬੰਦੇ ਸੁਸਾਈਡ ਕਰ ਗਏ ਨੇ। 15 ਤੋਂ 17 ਤੱਕ 2200 ਕੇਸਾਂ ਦਾ ਸੁਸਾਈਡ ਦਾ ਜ਼ਿਕਰ ਹੈ। ਗੈਰ ਸਰਕਾਰੀ ਅੰਕੜੇ ਦੱਸਦੇ ਨੇ ਇਹ ਗਿਣਤੀ ਜ਼ਿਆਦਾ ਆ। ਇਸ ਜਾਣਕਾਰੀ ਦੇ ਆਧਾਰ 'ਤੇ 2024 ਤੱਕ ਔਸਤ ਕੱਢੀਏ ਤਾਂ ਇਹ 30,000 ਦੇ ਕਰੀਬ ਖੁਦਕੁਸ਼ੀਆਂ ਬਣਦੀਆਂ ਨੇ। ਅੱਜ ਪੰਜਾਬ ਦੇ ਪੇਂਡੂ ਅਰਥਚਾਰੇ ਦਾ ਹਾਲ ਇਹ ਹੈ ਕਿ ਢੁਕਵਾਂ ਕੰਮ ਨਾ ਮਿਲਣ ਕਰਕੇ ਪੰਜਾਬੀ ਵਿਦੇਸ਼ਾਂ ਨੂੰ ਮੂੰਹ ਕਰ ਰਹੇ ਨੇ, ਜਾਂ ਜਵਾਨੀ ਨਸ਼ਿਆਂ ਜਾਂ ਹਿੰਸਕ ਪ੍ਰਵਿਰਤੀਆਂ ਜਾਂ ਗੈਂਗਸਟਰ ਦਾ ਵੱਲ ਨੂੰ ਰੁਝਾਨ ਕਰ ਰਹੀ ਹੈ। ਕੰਗਾਲ ਹੋਇਆ ਪੰਜਾਬ ਖਾਲੀ ਹੱਥ ਖੜ੍ਹਾ ਹੈ। ਜ਼ਾਹਰ ਹੈ ਕਿ ਹਾਲਾਤ ਨਿਰਾਸ਼ਾਜਨਕ ਨੇ ਤੇ ਜਨਤਕ ਰੋਸ ਸੁਭਾਵਿਕ ਉੱਠਦਾ ਹੈ। ਦਿੱਲੀ ਮੋਰਚੇ, ਕਿਸਾਨੀ ਮੋਰਚੇ ਇਸ ਦਾ ਪ੍ਰਤੱਖ ਸਬੂਤ ਨੇ। ਪੰਜਾਬੀ ਆਵਾਮ ਦਾ ਸਰਕਾਰਾਂ ਦੀ ਕਾਰਗੁਜ਼ਾਰੀ ਤੋਂ ਵਿਸ਼ਵਾਸ ਉੱਠਿਆ।
ਨਵੀਂ ਆਈ ਝਾੜੂ ਸਰਕਾਰ ਵੀ ਇਸ ਗੰਦਗੀ ਨੂੰ ਸਾਫ਼ ਕਰਨ ਦੇ ਵਿੱਚ ਫੇਲ ਹੋਈ ਹੈ। ਸਰਕਾਰ ਆਪਣੇ ਸਾਧਨਾਂ ਤੇ ਚਾਲਾਂ ਰਾਹੀਂ ਖਾਸ ਇੱਛਤ ਸਮਾਜ ਸਿਰਜਣ ਦੀ ਪ੍ਰਕਿਰਿਆ ਦੇ ਵਿੱਚ ਪਈ ਹੋਈ ਹੈ, ਜਮਾਤੀ ਵਿਰੋਧ ਧੁੰਦਲੇ ਕੀਤੇ ਜਾ ਸਕਣ ਤਾਂ ਕਿ। ਪਰ ਇਸ ਤੋਂ ਇਲਾਵਾ ਦਿੱਲੀ ਮੋਰਚੇ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਜੋ ਬਾਰਡਰ 'ਤੇ ਚੱਲ ਰਿਹਾ ਖਨੌਰੀ ਤੇ ਸ਼ੰਭੂ, ਇਹ ਵੀ ਧਿਆਨ ਮੰਗਦਾ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਕਿਸਾਨਾਂ ਦੀ ਸਭ ਤੋਂ ਵੱਡੀ ਧਿਰ ਸੰਯੁਕਤ ਕਿਸਾਨ ਮੋਰਚੇ ਨੂੰ ਅੱਖੋਂ ਪਰੋਖੇ ਕਰਕੇ ਕਿਸਾਨੀ ਮੰਗਾਂ ਲਈ ਸ਼ੰਭੂ ਤੇ ਖਨੌਰੀ ਵਿੱਚ ਮੋਰਚਾ ਲਾ ਕੇ ਦਿੱਲੀ ਦੀ ਸੱਤਾ ਨਾਲ ਟੱਕਰ ਲੈਣ ਦੀ ਖੁਸ਼ਫਹਿਮੀ ਅਤੇ ਕਿਸਾਨਾਂ 'ਤੇ ਹੋ ਰਿਹਾ ਤਸ਼ੱਦਦ ਤੇ ਚਾਲੂ ਕੀਤੇ ਮੋਰਚੇ ਦਾ ਆਪਣੇ ਹੀ ਮੋਰਚੇ ਦੇ ਵਿੱਚ ਘਿਰ ਜਾਣਾ, ਇਹ ਚਿੰਤਾਜਨਕ ਤੇ ਭਰਪੂਰ ਚੁਣੌਤੀ ਦਾ ਵਿਸ਼ਾ ਆ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਡੱਲੇਵਾਲ ਹੋਰਾਂ ਦਾ ਹਰਿਆਣਾ ਬਾਰਡਰ 'ਤੇ ਪਿਛਲੇ 10 ਮਹੀਨਿਆਂ ਤੋਂ ਚੱਲ ਰਿਹਾ ਸੰਘਰਸ਼ ਕਿਸੇ ਅਧਵਾਟੇ ਨਹੀਂ ਲੱਗਾ, ਜਿਸ 'ਚ 400 ਕਿਸਾਨ ਫੱਟੜ ਹੋਏ ਨੇ। ਕੁਝ ਕਿਸਾਨਾਂ ਦੀਆਂ ਅੱਖਾਂ ਦੀ ਰੌਸ਼ਨੀ ਗਈ ਹੈ, ਸ਼ੁਭਕਰਨ ਦੀ ਮੌਤ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਮਹੀਨੇ ਤੋਂ ਮਰਨ ਵਰਤ 'ਤੇ ਨੇ, ਜਿਸ ਦੌਰਾਨ ਕੇਂਦਰ ਸਰਕਾਰ ਵੱਲੋਂ ਜਾਂ ਹਰਿਆਣਾ ਦੇ ਬਾਰਡਰ ਸੀਲ ਕਰਕੇ ਪੰਜਾਬ ਦੀਆਂ ਸਫਾਂ ਅੰਦਰ ਸਰਕਾਰ ਇੱਕ ਅਜਿਹਾ ਬੇਗਾਨਗੀ ਦਾ ਵਤੀਰਾ ਪੈਦਾ ਕਰ ਰਹੀ ਹੈ ਜੋ ਪੰਜਾਬ ਦੇ ਵਿੱਚੋਂ ਬਾਗੀਪਣਾ ਉੱਠਣ ਵੱਲ ਪ੍ਰੇਰਿਤ ਕਰੇਗਾ। ਬੇਯਕੀਨੀ ਵਾਲੀ ਅਜਿਹੀ ਹਾਲਤ 'ਚ ਸਮੁੱਚੀ ਕਿਸਾਨੀ ਤੇ ਪੇਂਡੂ ਸਮਾਜ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ। ਸਰਕਾਰ ਕਿਸੇ ਵੀ ਤਰੀਕੇ ਨਾਲ ਹੱਥ ਪੱਲਾ ਪੜਾਉਣ ਨੂੰ ਤਿਆਰ ਨਹੀਂ। ਉਹ ਵਾਪਸ ਲਏ ਤਿੰਨ ਕਾਨੂੰਨ ਟੇਢੇ ਤਰੀਕੇ ਨਾਲ ਲਾਗੂ ਕਰਨ ਦੀ ਤਾਕ ਵਿੱਚ ਹੈ। ਤੇ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਸਰਕਾਰ ਨਾਲ ਆਪਣੀ 19 ਦਸੰਬਰ ਵਾਲੀ ਮੀਟਿੰਗ ਦੇ ਵਿੱਚ ਕੌਮੀ ਖੇਤੀ ਨੀਤੀ ਨੂੰ ਰੱਦ ਕੀਤਾ ਹੈ ਤੇ ਕਿਹਾ ਕਿ ਕੇਂਦਰ ਅਜਿਹੇ ਤਰੀਕੇ ਵਰਤ ਕੇ ਸੂਬਿਆਂ ਦੇ ਅਧਿਕਾਰ ਖੇਤਰ ਦੇ ਵਿੱਚ ਦਖਲ ਦੇ ਰਿਹਾ ਹੈ ਤੇ ਇਸ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਰਤਾਰਾ ਵਧੇਗਾ। ਇਹ ਸੀ ਵਿਚਾਰ ਡਾਕਟਰ ਮੇਹਰ ਮਾਣਕ ਸਾਹਿਬ ਦੇ, ਜਿਨ੍ਹਾਂ ਦਾ ਨੰਬਰ ਹੈ 90411 13193। ਤੇ ਇਸ ਦੌਰਾਨ ਜਿਹੜੀ ਡਾਕਟਰ ਮੇਹਰ ਮਾਣਕ ਹੋਰਾਂ ਨੇ ਸਾਂਝਾ ਕੀਤਾ ਵਿਚਾਰ ਦਾ, ਜਿਸ ਤਰ੍ਹਾਂ ਦੀ ਸਥਿਤੀ ਹੈ ਕਿ ਪੰਜਾਬ ਤੌਖਲਾ ਬਹੁਤ ਪ੍ਰਗਟ ਕਰਦਾ, ਇਹ ਤਾਂ ਸੱਚ ਹੈ। ਆਉਣ ਵਾਲੀ ਕਿਸੇ ਵੀ ਸਮੱਸਿਆ ਪ੍ਰਤੀ ਪੰਜਾਬ ਜ਼ਿਆਦਾ ਸੁਚੇਤ, ਸਤਰਕ ਹੈ, ਜਾਗਰੂਕ ਹੈ। ਸੋ ਇਸ ਕਰਕੇ ਇੱਕ ਤਾਂ ਸਾਨੂੰ ਇਹ ਚੀਜ਼ਾਂ ਦਿਸਦੀਆਂ ਨੇ। ਦੂਸਰਾ, ਭਾਰਤ ਵਿੱਚ ਜੋ ਮਰਜ਼ੀ ਹਵੀ ਨਵੀ ਹੋਈ ਜਾਵੇ, ਉਹ ਬਹੁਤਾ ਬੋਦਰ ਨਹੀਂ ਕਰਦੇ, ਜਾਂ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਆਪਣੇ ਹੀ ਖਲਜਗਣਾ ਦੇ ਵਿੱਚ ਕੁੱਲੀ ਗੁੱਲੀ ਤੇ ਜੁੱਲੀ ਦੇ ਵਿੱਚ ਉਲਝੇ ਹੋਏ ਨੇ। ਪੰਜਾਬ ਜਿਹੜਾ ਗਊ ਗਰੀਬ ਦੀ ਰੱਖਿਆ ਲਈ ਚਰਚਿਤ ਹੈ, ਦੂਸਰੇ ਦਾ ਫਿਕਰਮੰਦ ਵੀ ਹੈ ਇਹ ਸਿਲਸਿਲਾ। ਇਸੇ ਕਰਕੇ ਤੁਸੀਂ ਵੇਖੋ ਕਿ ETT cadre ਦੇ 5994 ਜਿਹੜੇ ਭਰਤੀ ਦੇ ਕੁੱਲ 6000 ਬੇਰੁਜ਼ਗਾਰ ਨੇ, ਉਹ ਪੈਟਰੋਲ ਦੀਆਂ ਬੋਤਲਾਂ ਲੈ ਕੇ ਐਜੂਕੇਸ਼ਨ ਮੰਤਰੀ ਬੈਂਸ ਸਾਹਿਬ ਦੇ ਪਿੰਡ ਗੰਭੀਰਪੁਰ ਤੇ ਮਾਂਗੇਵਾਲ ਦੀਆਂ ਪਾਣੀ ਦੀਆਂ ਟੈਂਕੀਆਂ 'ਤੇ ਚੜ੍ਹ ਕੇ ਮਰਨ ਵਰਤ ਸ਼ੁਰੂ ਕਰੀ ਬੈਠੇ ਨੇ। ਅਧਿਆਪਕ ਜਿਹੜਾ ਤੁਸੀਂ ਵੇਖੋ ਕਿ ਇਸ ਸਿਲਸਿਲੇ ਦੇ ਵਿੱਚ ਪਰੇਸ਼ਾਨ ਹੈ ਕਿ ਪੈਟਰੋਲ ਦੀਆਂ ਟੈਂਕੀਆਂ ਲੈ ਕੇ ਚੜ੍ਹ ਰਿਹਾ ਹੈ ਸੌਰੀ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀਆਂ 'ਤੇ ਚੜ੍ਹ ਰਿਹਾ। ਸੋ ਇਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ, ਅੱਜ ਜਗਰਾਉਂ ਦੇ ਲਾਗੇ ਪਿੰਡ ਡੱਲਾ ਦਾ ਕਿਸਾਨ ਆਰਥਿਕ ਤੰਗੀ ਕਰਕੇ ਫਾਹਾ ਲੈ ਗਿਆ। 60 ਸਾਲ ਉਮਰ ਹੈ ਕਿਸਾਨ ਰਾਮ ਸਿੰਘ ਦੀ। ਸਵੇਰੇ ਸਵੇਰੇ ਗੁਰੂ ਘਰ ਮੱਥਾ ਟੇਕਣ ਲਈ ਗਿਆ ਪਰ ਵਾਪਸ ਨਹੀਂ ਆਇਆ। ਲਾਸ਼ ਉਸ ਦੀ ਖੇਤਾਂ ਦੇ ਵਿੱਚ ਦਰਖਤ ਨਾਲ ਲਟਕਦੀ ਮਿਲੀ ਹੈ। 2 ਏਕੜ ਜ਼ਮੀਨ ਹੈ, ਘਰ ਦਾ ਗੁਜ਼ਾਰਾ ਮੁਸ਼ਕਲ ਸੀ। ਝੋਨੇ ਦਾ ਇਸ ਵਾਰੀ ਝਾੜ ਘਟਿਆ, ਜਿਸ ਕਰਕੇ ਉਸ ਦੀ ਪਰੇਸ਼ਾਨੀ ਹੋਰ ਵਧੀ। ਸੀਐਮ ਮਾਨ ਸਾਹਿਬ ਕਹਿੰਦੇ ਸੀ ਕਿ ਨਾ ਗਲ 'ਚ ਫਾਹਾ ਹੋਏਗਾ ਤੇ ਨਾ ਕਿਤੇ ਪਰਨਾ ਹੋਏਗਾ ਤੇ ਨਾ ਕਿਤੇ ਧਰਨਾ ਹੋਏਗਾ, ਪਰ ਸਥਿਤੀ ਉਸੇ ਤਰ੍ਹਾਂ ਦੀ ਬਣ ਰਹੀ ਹੈ। ਇਹਦੇ ਵਿੱਚ ਧਰਮੀ ਕਰਮੀ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਬੇਚੈਨੀ ਕਿਉਂ ਹੈ? ਪੰਜਾਬ ਦੇ ਵਿੱਚ ਇੰਨਾ ਧਾਰਮਿਕ ਪ੍ਰਚਾਰ ਹੈ, ਇੰਨੀ ਸਾਡੇ 'ਤੇ ਸਿਰੜ ਹੈ ਕਿ ਇਸ ਤਰ੍ਹਾਂ ਦਾ ਜਿਹੜੇ ਸਿਲਸਿਲੇ ਸੀ ਕਿ ਪੰਜਾਬ ਘੱਲੂਘਾਰਿਆਂ 'ਚੋਂ ਵੀ ਉੱਭਰਿਆ। ਅੱਜ ਪੰਜਾਬ ਕਿਸ ਤਰ੍ਹਾਂ ਦੇ ਘੱਲੂਘਾਰੇ 'ਚ ਫਸਿਆ ਹੋਇਆ, ਇਹ ਸੋਚਣ ਦਾ ਵਕਤ ਹੈ ਤੇ ਸਿਰ ਜੋੜਨ ਦਾ ਵਕਤ ਹੈ ਤੇ ਪੋਜ਼ਿਟਿਵਿਟੀ ਦੀ ਜ਼ਰੂਰਤ ਹੈ ਜਿਹੜੀ ਕਿ ਨਹੀਂ ਹੋ ਰਹੀ। ਆਪਣੇ ਨਾਲ ਇਸ ਵਕਤ ਇੱਕ ਕਾਲਰ ਜੁੜੇ ਨੇ, ਬੜੇ ਦਿਨਾਂ ਬਾਅਦ ਜੁੜੇ ਨੇ, ਸਰਪੰਚ ਪੂਨੀਆ ਸਾਹਿਬ ਘੋੜੇ ਨੱਬ ਤੋਂ। ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਥੋੜਾ ਜਿਹਾ ਢਿੱਲਾ ਚੱਲ ਰਿਹਾ ਸੀਗਾ।
ਜੀ ਜਨਾਬ। ਅੱਛਾ, ਠੀਕ ਹੋ ਹੁਣ? ਹੂੰ ਹੂੰ ਹੂੰ
ਹਾਂ ਠੀਕ ਹੈ ਜੀ। ਮੈਂ ਪਰਸੋਂ ਚੌਥੇ ਵੀ ਲਾਇਆ ਸੀਗਾ 3-4 ਕੱਲਾਂ, ਫਿਰ ਕੋਈ ਤੁਸੀਂ ਬਿਜ਼ੀ ਸੀਗੇ।
ਜੀ ਜੀ ਜੀ,
ਇੱਕ ਤੇ ਮਨਮੋਹਨ ਸਿੰਘ ਵਾਲਾ ਬਹੁਤ ਵੱਡਾ ਘਾਟਾ ਅੱਜ ਭਾਰਤ ਨੂੰ,
ਬਿਲਕੁਲ ਬਿਲਕੁਲ
ਬੜਾ ਨੇਕ ਇਨਸਾਨ, ਸੁਲਝਿਆ ਹੋਇਆ ਇਨਸਾਨ, ਤੇ ਜਿਹੜਾ ਉਹ ਚੁੱਪ ਰਹਿ ਕੇ ਧਮਾਕੇ ਕਰ ਗਿਆ, ਆਹ ਬੋਲਣ ਵਾਲਿਆਂ ਤੋਂ ਤੱਕ ਕਿਤੇ ਵੀ ਨਹੀਂ, ਸਦੀਆਂ ਵੀ ਨਹੀਂ ਹੋਣੇ।
ਜੀ ਜੀ ਹੂੰ ਜੀ ਬਿਲਕੁਲ।
ਕਿੱਡੇ ਚੰਗੇ ਉਹ ਕੰਮ ਕਰਕੇ ਗਿਆ।
ਹੂੰ
ਤੇ ਪਰ ਇਹਨਾਂ ਲੋਕਾਂ ਨੇ ਤਾਂ ਉਹਦੇ ਕੰਮਾਂ ਦੇ ਵਿੱਚ ਅੜਚਣਾਂ ਹੀ ਪਾਉਣੀਆਂ ਸ਼ੁਰੂ ਕਰਤੀਆਂ।
ਹੂੰ ਹੂੰ
ਜਿਵੇਂ ਇਹ ਸੀਗਾ ਆਪਣਾ, ਉਹ ਲੈਂਦੇ ਸੀਗੇ ਆਪਾਂ ਕੋਈ ਵੀ ਕਾਗਜ਼ੀ ਕਾਰਵਾਈ ਕੀਤੀ ਕੋਈ ਕਿਸੇ ਮਹਿਕਮੇ ਦੀ, ਮੇਰੇ ਦਿਮਾਗ 'ਚੋਂ ਨਾਮ ਵਿਸਰ ਗਿਆ, RTI ਦਾ ਕਿੱਡਾ ਵੱਡਾ, ਕਿੱਡਾ ਵੱਡਾ ਕੰਮ ਕਰਕੇ ਗਿਆ ਉਹ।
ਹੂੰ ਹੂੰ RTI 2005 ਕੀਤੀ। ਹੂੰ
ਇੱਕ ਜਿਹੜੇ ਬੰਦੇ ਕੋਲੇ ਕੋਈ ਪਹੁੰਚ ਨਹੀਂ, ਕੋਈ ਪਾਵਰ ਨਹੀਂ, ਉਹ ਬੰਦਾ ਇਹ ਕੰਮ, ਪਰ RTI ਨੇ ਜੋ ਸ਼ਰਮ ਲਾਹੀ ਹੋਈ ਹੈ ਹੁਣ ਉਹ ਸਾਰਿਆਂ ਦੇ ਅੱਗੇ ਹੈ।
ਹੂੰ ਆਹ ਦੇਖੋ 16,000 ਸ਼ਿਕਾਇਤਾਂ ਆਈਆਂ ਨੇ ਜਿਹੜੀਆਂ ਇੱਕ ਵੀ ਮਿੱਥੇ ਸਮੇਂ ਤੇ ਨਹੀਂ ਦਿੱਤੀ ਗਈ, ਇਹ ਹਾਲਾਤ ਨੇ।
ਹਾਂ ਨਹੀਂ ਜੀ, ਤੇ ਉਹਦੇ 'ਚ ਵੀ ਜੇ ਕਿਸੇ ਨੂੰ ਦੇਤੀ, ਉਹਦੇ 'ਚ ਵੀ ਅੜਚਣਾ ਬਹੁਤ।
ਹੂੰ 9ਵੇਂ ਨੰਬਰ ਤੇ ਆ ਗਿਆ ਪੰਜਾਬ ਇਸ ਮਾਮਲੇ 'ਚ, ਇੰਨਾ ਪਛੜ ਗਿਆ।
ਹਾਂਜੀ ਹਾਂ। ਤੇ ਇੱਕ ਕੱਲ ਬੜਾ ਮਨ ਨੂੰ ਦੁੱਖ ਲੱਗਿਆ ਜਦੋਂ ਉਹ ਚੰਦੂ ਮਾਜਰੇ ਨੂੰ ਕਹਿ ਰਹੇ ਸੀਗੇ ਭਾਈ ਹਰਪ੍ਰੀਤ ਸਿੰਘ ਵੀ ਇਹ ਜਿਹੜਾ ਸਮਝੌਤਾ ਹੋਇਆ ਤਾਂ ਗਲਤ ਹੋਇਆ, ਤੁਸੀਂ ਕਿਵੇਂ ਠੀਕ ਠਹਿਰਾਇਆ ਇਹਨੂੰ।
ਹੂੰ ਹੂੰ ਹੂੰ
ਵੀ ਜਿਹੜਾ ਕੱਲ ਇੱਕ ਡੇਰੇ ਬਾਅਦ ਬੰਦਾ ਇੱਕ ਉਹਨੂੰ ਮਿਲਦਾ ਹੈ, ਆਪਣੇ ਕੀ ਹੈ ਜਥੇਦਾਰ ਸਰ, ਹਾਂ ਡੇਰਾ ਬਿਆਸ ਵੀ, ਉਦੋਂ ਇਹ ਫਿਰ ਕਿੱਧਰ ਜਾਂਦਾ ਹੈ?
ਹੂੰ ਡੇਰਾ ਬਿਆਸ ਮੁਖੀ ਨੂੰ। ਹੂੰ BJP patch up.
ਹਾਂ ਬਿਲਕੁਲ, ਇਹ ਤਾਂ ਪਹਿਲੇ ਹੀ ਉਹਨੂੰ ਮਾੜਾ ਕਹੀ ਜਾਂਦੇ ਸੀ ਵਿਚਾਰੇ ਨੂੰ, ਕੀ ਹੈ ਉਹ ਭਿੰਡਰਾਂਵਾਲਾ ਦਾ ਚੇਲਾ ਹੈ ਅਕਾਲੀ ਦਲ 'ਚ, ਕੀ ਹੈ ਬਲਟੋਹਾ, ਹਾਂਜੀ, ਉਹ ਸੱਚਾ ਪਿੱਟਦਾ ਸੀ ਵਿਚਾਰਾ,
ਵਿਰਸਾ ਸਿੰਘ। ਹੂੰ। ਦੇਖੋ, ਉਹਦੇ ਤੇ ਠੀਕ ਹੈ, ਉਹਦੇ ਤੇ ਕਈ ਸਾਰੇ ਐਲੀਗੇਸ਼ਨ ਨੇ, ਪਰ ਉਸ ਵਕਤ ਉਹਦਾ ਜਿਹੜਾ ਮੁੱਦਾ ਸੀਗਾ ਨਾ ਕਿ ਬਾਕੀ ਜਥੇਦਾਰ ਵੀ ਤਾਂ ਰਹੇ ਨੇ, ਇਹ ਜਥੇਦਾਰ ਸਾਹਿਬ ਦੀ ਦਿੱਲੀ ਦੇ ਨਾਲ ਬੀਜੇਪੀ ਨੇਤਾਵਾਂ ਦੇ ਨਾਲ ਸਾਂਝ ਡਾਊਟਫੁੱਲ ਹੈ, ਇਹ ਤਾਂ ਗੱਲ ਸਪਸ਼ਟ ਹੈ। ਇਹ ਠੀਕ ਹੈ ਕਿ ਵਿਰਸਾ ਸਿੰਘ ਵਲਟੋਹਾ ਹੋਣੀ ਬਦਨਾਮ ਨੇ, ਹੈ ਨਾ, ਬਦ ਨਾਲੋਂ ਬਦਨਾਮ ਬੁਰਾ, ਪਰ ਮੁੱਦਾ ਉਹਨਾਂ ਦਾ ਸਹੀ ਸੀਗਾ ਕਿ ਬਾਕੀ ਜਥੇਦਾਰਾਂ ਨੂੰ ਤਾਂ ਕਦੇ ਲੋੜ ਨਹੀਂ ਪਈ।
ਸਹੀ ਸੀਗਾ। ਅੱਛਾ, ਇੱਕ ਗੱਲ
ਗਿਆਨੀ ਰਘਵੀਰ ਸਿੰਘ ਜੀ ਨੇ, ਸੰਜੀਦਾ ਨੇ, ਉਹ ਕਿੰਨਾ ਕੁ ਨੇਤਾਵਾਂ ਨੂੰ ਮਿਲਦੇ ਨੇ ਜਾਂ ਉਹਨਾਂ ਨਾਲ ਡੇਰਿਆਂ ਦੇ ਮੁਖੀ ਕਿੰਨਾ ਕੁ ਮੁਲਾਕਾਤ ਕਰਦੇ ਨੇ। ਗਿਆਨੀ
ਨਾਲੇ ਇਹਨਾਂ ਨਾਲੋਂ ਤਾਂ ਉਹਦੀ ਪਹੁੰਚ ਜ਼ਿਆਦਾ ਹੈ।
ਹਰਪ੍ਰੀਤ ਸਿੰਘ ਉਮਰ 'ਚ ਵੀ ਛੋਟੇ ਨੇ, ਤਜਰਬੇ 'ਚ ਵੀ ਛੋਟੇ ਨੇ, ਪਰ ਹਰ ਥਾਂ ਇਹ ਮੂਹਰੇ ਬਣ ਜਾਂਦੇ ਨੇ, ਸਰਪੰਚ ਬਣ ਜਾਂਦੇ ਨੇ, ਖੜਪੰਚ ਬਣ ਜਾਂਦੇ ਨੇ, ਸੌਰੀ ਸਰਪੰਚ ਵੀ ਨਹੀਂ। ਹੂੰ
ਅੱਛਾ, ਉੱਥੇ ਜਦੋਂ ਇਹ ਕਹਿੰਦਾ ਵੀ ਮੈਂ ਪਤਾ ਨਹੀਂ ਮੇਰੀ ਕਿਹੜੀ ਮਜਬੂਰੀ ਸੀ, ਮੈਂ ਉਹਦੇ ਆਨੰਦ ਕਾਰਜਾਂ ਤੇ ਗਿਆ ਚੰਨੀ ਦੇ ਮੁੰਡੇ ਦੇ,
ਹੂੰ ਹੂੰ ਹਾਂ ਦੱਸੋ,
ਫਿਰ ਤੂੰ ਮਜਬੂਰੀ ਦੱਸ ਤੇਰੀ ਕੀ ਸੀ?
ਜਥੇਦਾਰ ਦੀ ਕਾਹਦੀ ਮਜਬੂਰੀ ਹੋ ਸਕਦੀ ਹੈ?
ਜਥੇਦਾਰ ਨੂੰ ਕਾਹਦੀ ਮਜਬੂਰੀ? ਜਿਹਦੇ ਮਗਰ ਹਜ਼ਾਰਾਂ ਲੱਖਾਂ ਦੀ ਕੌਮ ਖੜੀ ਹੋਵੇ, ਉਹਨੂੰ ਮਜਬੂਰੀ।
ਹੂੰ ਹੂੰ ਹੂੰ
ਸੋ ਕਹਿਣ ਤੋਂ ਭਾਵ ਹਰਪ੍ਰੀਤ ਮੈਨੂੰ ਜਿੰਨਾ ਚੰਗਾ ਲੱਗਦਾ ਸੀ ਓਨਾ ਹੀ ਮਾੜਾ ਨਿਕਲ ਗਿਆ।
ਬਿਲਕੁਲ ਜੀ। ਦੇਖੋ, ਇਹਨਾਂ ਦਾ ਬਿਆਨ
ਮੈਂ ਇਹਨੂੰ ਇੰਨਾ ਸਰਾਉਂਦਾ ਸੀਗਾ ਜੀ ਜਦੋਂ ਇਹ ਬਾਦਲਾਂ ਦੇ ਸ਼ੁਰੂ ਸ਼ੁਰੂ ਚ
ਆਇਆ, ਕਿੰਨੇ ਕਿੰਨੇ ਅਕਾਲੀਆਂ ਨੇ ਆਪਣੇ ਨਾਵਾਂ ਨਾਲੋਂ ਗੋਤ ਹਟਾ ਦਿੱਤੇ ਕਿ ਨਾ ਜੀ ਜਥੇਦਾਰ ਸਾਹਿਬ ਨੇ ਆਖਿਆ ਕਿ ਜਥੇਦਾਰ ਸਾਹਿਬ ਨੇ ਆਖਿਆ ਕਿ ਆਪਣੇ ਨਾਂ ਨਾਲੋਂ ਗੋਤ ਹਟਾ ਦਿਓ।
ਹੈਂ
ਕਿੰਨੇ ਅਕਾਲੀ ਦਲ ਦੇ ਨੇਤਾਵਾਂ ਨੇ, ਵਰਕਰਾਂ ਨੇ ਜਿਨ੍ਹਾਂ ਨੇ ਲਾਏ ਹੋਏ ਸੀ, ਆਪਣੇ ਗੋਤ ਵੀ ਹਟਾ ਦਿੱਤੇ ਇਹਨਾਂ ਦੇ ਕਹੇ ਤੋਂ।
ਮੈਨੂੰ ਅੱਛਾ ਵਧੀਆ ਚੱਲ ਰਿਹਾ ਸੀ ਪਹਿਲਾਂ ਪਹਿਲਾਂ, ਬੜਾ ਚੰਗਾ ਲੱਗਦਾ ਸੀ।
ਹੂੰ ਹੂੰ
ਜਦੋਂ ਖਾਮੀਆਂ ਨਿਕਲਦੀਆਂ ਨਿਕਲਦੀਆਂ ਨਿਕਲਦੀਆਂ,
ਹੂੰ ਬੀਜੇਪੀ ਦੀ ਗੇਮ ਸਾਰੀ, ਸੈਂਟਰ ਦਾ ਕੰਮ ਹੈ ਸਾਰਾ।
ਬਿਲਕੁਲ ਬਿਲਕੁਲ।
Thank you Pune ਸਾਹਿਬ, ਮਿਹਰਬਾਨੀ ਮਿਹਰਬਾਨੀ ਮਿਹਰਬਾਨੀ। ਉਧਰ ਭੀਲਵਾੜਾ ਰਾਜਸਥਾਨ ਦੇ ਵਿੱਚ 1 ਰੁਪਈਏ ਦੇ 100 ਨੋਟ 1600 ਰੁਪਏ ਦੇ ਵਿਕ ਰਹੇ ਨੇ ਤੇ 2 ਰੁਪਏ ਦੇ ਨੋਟ 2200 ਰੁਪਏ ਦੇ ਵਿਕ ਰਹੇ ਨੇ। ਤੁਸੀਂ ਹਿਸਾਬ ਲਾ ਲਓ, ਐਨੀ ਬਲੈਕ ਹੈ ਛੋਟੇ ਨੋਟਾਂ ਦੀ, ਕਿਉਂਕਿ ਇਹ ਨੋਟ ਵਾਰੇ ਜਾਂਦੇ ਨੇ, ਇਹ ਨੋਟ ਹਾਰਾਂ 'ਚ ਛਪਦੇ ਨੇ। ਪੰਜਾਬ ਦੇ ਵਿੱਚ ਜਿਹੜਾ 10 ਦਾ ਨੋਟ ਹੈ ਜਿਹੜਾ ਡੀਜੇ ਤੇ ਸੁੱਟਿਆ ਜਾਂਦਾ, ਉਹ ਲੱਭਦਾ ਕੋਈ ਨਹੀਂ, ਉਹ ਡੀਜੇ ਵਾਲਿਆਂ ਕੋਲੋਂ ਹੀ ਮਿਲਦਾ। ਇਸ ਸੰਬੰਧੀ ਇਹ ਇੱਕ ਇੱਕ ਦੇ, ਦੋ ਦੋ ਦੇ, ਪੰਜ ਪੰਜ ਦੇ, 10 10 ਦੇ ਨੋਟਾਂ ਦੀ ਬਹੁਤ ਕਿੱਲਤ ਦੇਸ਼ ਦੇ ਵਿੱਚ ਹੈ, ਬੈਂਕਾਂ ਦੇ ਵਿੱਚੋਂ ਮਿਲਦੇ ਨਹੀਂ, ਆਖਰ ਕਿਉਂ? ਇਸ ਸੰਬੰਧੀ ਸੱਚ ਸਾਹਮਣੇ ਆਇਆ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਨਵੇਂ ਛੋਟੇ ਨੋਟ ਛਾਪਣ ਤੋਂ ਬਾਅਦ ਬੈਂਕਾਂ ਤੋਂ ਸਿੱਧੇ ਦਲਾਲਾਂ ਕੋਲ ਪਹੁੰਚ ਜਾਂਦੇ ਨੇ। ਕਟੇ ਫਟੇ ਨੋਟ ਬਦਲਣ ਦਾ ਬੋਰਡ ਲਗਾ ਕੇ ਦਲਾਲ ਨੋਟ ਵੇਚਣ ਦਾ ਧੰਦਾ ਕਰਦੇ ਨੇ। ਤੇ ਰਾਜਸਥਾਨ ਦੀ ਰਾਜਧਾਨੀ ਜੈਪੁਰ ਦੇ ਵਿੱਚ ਵੱਡੀ ਚੌਪਟ ਅਤੇ ਛੋਟੀ ਚੌਪਟ ਏਰੀਏ ਦੇ ਵਿੱਚ ਇਹ ਖੁੱਲ੍ਹੇਆਮ 200 ਰੁਪਏ ਦੇ ਜਿਹੜੇ ਆ 200 ਤੋਂ ਲੈ ਕੇ 250 ਦਲਾਲ ਸਰਗਰਮ ਨੇ। ਇਸ ਧੰਦੇ ਦੇ ਵਿੱਚ ਮੁਨਾਫੇ ਦਾ ਖੇਡ ਇਸ ਕਦਰ ਹੈ ਕਿ 1 ਰੁਪਏ ਦੇ 100 ਨੋਟਾਂ ਦੀ ਗੱਡੀ 1600 ਰੁਪਏ 'ਚ ਵਿਕਦੀ ਹੈ, ਯਾਨੀ ਕਿ 16 ਗੁਣਾ ਮੁਨਾਫਾ। ਤੇ ਇਸੇ ਤਰ੍ਹਾਂ 2 ਰੁਪਏ ਦੇ ਨੋਟਾਂ ਦੀ ਗੱਡੀ ਜਿਹੜੀ ਹੈ ਉਹ 2200 ਰੁਪਏ 'ਚ ਵਿਕਦੀ ਹੈ। 5 ਰੁਪਏ ਦੇ ਨੋਟਾਂ ਦੀ ਗੱਡੀ 1500 ਰੁਪਏ ਦੇ ਵਿੱਚ ਵਿਕਦੀ ਹੈ ਐਕਸਟਰਾ।
ਯਾਨੀ 500 ਬਣ ਜਾਂਦਾ ਉਹ 100 ਪੰਜ ਪੰਜ ਦੇ, ਉਹ ਜਿਹੜਾ ਹੈਗਾ ਫਿਰ ਵਿਕਦਾ ਹੈ 1500 ਦਾ। ਸ਼ਾਦੀ ਵਿਆਹ ਦੇ ਮੌਕੇ ਜਾਂ ਸੀਜ਼ਨ ਦੇ ਵਿੱਚ ਛੋਟੇ ਨੋਟ ਮੂੰਹ ਮੰਗੀ ਕੀਮਤ 'ਤੇ ਵਿਕਦੇ ਨੇ। ਪਰ ਇਸ ਸੰਬੰਧੀ ਹੁਣ ਜੇ ਵੇਖਿਆ ਜਾਵੇ, ਹੁਣ 2 ਰੁਪਏ ਦਾ ਨੋਟ 22 ਰੁਪਏ ਦਾ ਵਿਕਦਾ। ਤੁਸੀਂ ਭਾਈ 2 ਰੁਪਏ ਦੀ ਜਗ੍ਹਾ ਜੇ ਇੰਨਾ ਮਹਿੰਗਾ ਤਾਂ 10 ਦਾ ਨੋਟ ਦੇ ਦਿਓ ਇੱਕ, ਅਗਲੇ ਨੂੰ ਵੀ ਫਾਇਦਾ ਹੋਵੇ। ਅਤੇ ਤੁਸੀਂ 2-2 ਰੁਪਏ ਦੇ ਨੋਟ 2200 ਨੂੰ ਲੈ ਕੇ ਸ਼ੋਅ ਕੀ ਕਰਦੇ ਹੋ? ਇਹ ਮਤਲਬ ਸਾਡਾ ਸ਼ੋਸ਼ਾ ਆ ਕਿ ਤੁਸੀਂ 10-10 ਦੇ 5 ਨੋਟ ਸਿੱਟ ਦਿਓ ਵਗਾ ਕੇ, ਜਾਂ 10-10 ਦੇ 1000 ਰੁਪਏ ਦੀ ਟੁੱਟ ਲੈਂਦੇ ਹੋ। ਤੁਸੀਂ 500 ਦਾ ਨੋਟ ਇਕੱਠਾ ਹੀ ਫੜਾ ਦਿਓ ਗਾਇਕ ਨੂੰ, ਪਰ ਉੱਥੇ ਦਿਖਾਉਣਾ ਨਾ ਕਿ ਮੈਂ ਇਸ ਤਰ੍ਹਾਂ ਉਹ ਚੱਕਲੇ ਵਾਲਿਆਂ ਵਾਂਗੂ ਜਿਵੇਂ ਹੁੰਦਾ ਨਹੀਂ ਬਾਹਰ ਬੁਲਾਵਾਂ ਡਾਂਸ 'ਚ ਹੁੰਦਾ ਸੀ ਕਿ ਐ ਨੋਟ ਵਾਰ ਰਿਹਾ ਜੀਜਾ। ਯਾਰ ਇੱਕ ਵਾਰੀ 500 ਦਾ ਨੋਟ ਵਾਰ ਦੇ, ਪਰ ਉਹ ਸਵਾਦ ਨਹੀਂ ਨਾ ਆਉਂਦਾ, ਉਹ ਦਿਸਦਾ ਨਹੀਂ। ਮਤਲਬ ਥੋਥਾ ਚਣਾ ਬਾਜੇ ਘਣਾ, ਜਾਂ ਛੋਟੀ ਚੀਜ਼ ਦਾ ਵਿਖਾਵਾ ਜ਼ਿਆਦਾ। ਹੁਣ ਤੁਸੀਂ 10-10 ਦੇ 1000 ਰੁਪਈਆ ਵਾਰ ਦਿਓ, ਤੁਸੀਂ 100-100 ਦੇ 10 ਨੋਟ ਦੇ ਦਿਓ, ਪਰ ਗੱਲ ਇਹ ਹੈ ਨਾ ਉਹ ਵੱਡਾ ਨੋਟ ਦਿਸਦਾ ਨਹੀਂ ਨਾ। ਸੋ ਇਸ ਕਰਕੇ ਇਸ ਸੰਬੰਧੀ ਜਿਹੜਾ RBI ਵੀ ਇਸ ਦੇ ਵਿੱਚ ਸਵਾਲਾਂ ਦੇ ਵਿੱਚ ਘਿਰੀ ਹੈ। ਹਾਲਾਂਕਿ RBI ਪੁਰਾਣੇ ਜਾਂ ਨਵੇਂ ਨੋਟ ਖਰੀਦਣ ਜਾਂ ਵੇਚਣ ਦੀ ਆਗਿਆ ਨਹੀਂ ਦਿੰਦਾ। RBI ਨੇ ਜੈਪੁਰ ਦੇ ਵਿੱਚ 2000 ਰੁਪਏ ਦੇ ਨੋਟ ਬਦਲਣ ਦੀ ਵਿਵਸਥਾ ਕੀਤੀ ਹੈ। ਇਸ ਸੰਬੰਧੀ ਸਾਰਾ ਕੁਝ ਇਸ ਸ਼ਰੇਆਮ ਹੋ ਰਿਹਾ, ਇੰਨੀ ਲੁੱਟ ਖਸੁੱਟ, ਕਿਉਂਕਿ ਸਾਡਾ ਸਿਲਸਿਲਾ ਖੈਰ ਇੱਦਾਂ ਦਾ ਹੀ ਹੈ।